ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਉਹਨਾਂ ਦੀ ਰਿਹਾਈ ਦਾ ਕੋਈ ਵੀ ਸਰਕਾਰ ਕੋਈ ਵੀ ਸੋਲੂਸ਼ਨ ਨਹੀਂ ਕੱਢ ਰਹੀ।
ਰਣਜੀਤ ਵਾਲੇ ਜਿਹੜੇ ਕਾਤਲ ਸੀ, ਉਹ ਵੀ ਰਿਹਾ ਹੋ ਗਏ ਨੇ, ਉਹਨਾਂ ਨੂੰ ਅਹੁਦੇਦਾਰੀਆਂ ਵੀ ਮਿਲ ਗਈਆਂ। ਸਾਡੇ ਜਿਹੜੇ ਸਿੰਘ ਨੇ, ਉਹ ਹਾਲ ਤੱਕ ਰਿਹਾ ਵੀ ਨਹੀਂ ਹੋਏ।
ਕੌਮੀ ਇਨਸਾਫ਼ ਮੋਰਚੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਇਨਸਾਫ਼, ਕੋਟਕਪੂਰਾ ਬਹਿਬਲ ਕਲਾਂ ਗੋਲੀਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਅਤੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਲਈ ਅੱਜ ਪੂਰੇ ਪੰਜਾਬ ਵਿੱਚ ਸਬ ਡਿਵੀਜ਼ਨ ਪੱਧਰ ਤੇ ਰੋਸ ਮਾਰਚ ਕੀਤੇ ਗਏ ਅਤੇ ਐਸਡੀਐਮ ਰਾਹੀਂ ਭਾਰਤ ਦੇ ਰਾਸ਼ਟਰਪਤੀ ਅਤੇ ਪੰਜਾਬ ਦੇ ਰਾਜਪਾਲ ਦੇ ਨਾਮ ਚੇਤਾਵਨੀ ਪੱਤਰ ਵੀ ਸੌਂਪੇ ਗਏ। ਇਸ ਮੌਕੇ ਮੋਰਚੇ ਦੇ ਆਗੂਆਂ ਦੀ ਅਗਵਾਈ ਵਿੱਚ ਸਿੱਖ ਸੰਗਤਾਂ ਨੇ ਰੋਸ ਮਾਰਚ ਕਰਦਿਆਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਅਤੇ ਸਰਕਾਰ ਦੀ ਸਿੱਖ ਵਿਰੋਧੀ ਮਾਨਸਿਕਤਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ। ਮੋਰਚੇ ਦੀ ਮੰਗ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਜਲਦ ਤੋਂ ਜਲਦ ਕੀਤੀ ਜਾਵੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਤੇ ਮੁਸਲਮਾਨਾਂ ਵਾਸਤੇ ਘੱਟ ਗਿਣਤੀਆਂ ਨੂੰ ਇੱਕ ਕਾਨੂੰਨ ਦੇ ਤਹਿਤ ਤੁਸੀਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਉਹਨਾਂ ਦੀ ਰਿਹਾਈ ਦਾ ਕੋਈ ਵੀ ਸਰਕਾਰ ਕੋਈ ਵੀ ਸੋਲੂਸ਼ਨ ਨਹੀਂ ਕੱਢ ਰਹੀ। ਸਾਡਾ ਰੋਸ ਹੈ ਘੱਟ ਗਿਣਤੀਆਂ ਦਾ, ਸਾਰੀਆਂ ਦਾ, ਵੀ ਤੁਸੀਂ ਘੱਟ ਗਿਣਤੀਆਂ ਨਾਲ ਜਿਹੜੀ ਆ ਸਾਡੇ ਧੱਕੇਸ਼ਾਹੀ ਹੋ ਰਹੀ ਹੈ, ਸਰਕਾਰਾਂ ਕਰ ਰਹੀਆਂ ਨੇ, ਵੀ ਉਹ ਧੱਕੇਸ਼ਾਹੀ ਦਾ ਸਾਨੂੰ ਹੁਣ ਇਨਸਾਫ ਚਾਹੀਦਾ ਹੈ, ਕਿਉਂਕਿ ਸਾਡੇ ਬੰਦੀ ਸਿੰਘਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਹਵਾਰੇ ਭਾਈ ਸਾਹਿਬ ਦੀਆਂ, ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜਿੰਨੇ ਵੀ ਕੇਸ ਸੀਗੇ, ਸਾਰੇ ਕੇਸਾਂ 'ਚੋਂ ਬਰੀ ਹੋ ਗਿਆ, ਵੀ ਸਾਡੇ ਜਥੇਦਾਰ ਨੂੰ ਹੁਣ ਰਿਹਾ ਕਰੋ ਜਲਦੀ ਤੋਂ ਜਲਦੀ। ਸਾਨੂੰ ਹੋਰ ਸੜਕਾਂ ਤੇ ਜਾਮ ਲਾਉਣ ਲਈ ਮਜਬੂਰ ਨਾ ਕਰਿਆ ਜਾਵੇ। ਸਰਕਾਰ ਨੂੰ ਸਾਡੀ ਪੁਰਜ਼ੋਰ ਬੇਨਤੀ ਹੈ, ਕਿਉਂਕਿ ਅਸੀਂ ਕਾਨੂੰਨ ਦੀ ਬਹੁਤ ਬੜੀ ਰਿਸਪੈਕਟ ਕਰਦੇ ਹਾਂ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਜੰਮੇ ਹਾਂ, ਪੰਜਾਬ ਦੇ ਵਿੱਚ ਪਲੇ ਹਾਂ। ਅਸੀਂ ਚਾਹੁੰਦੇ ਵੀ ਪੰਜਾਬ ਸਾਡਾ ਸ਼ਾਂਤਮਈ, ਵਧੀਆ ਤਰੀਕੇ ਨਾਲ, ਵਧੀਆ ਮਾਹੌਲ ਹੈ ਤੇ ਹਰ ਇੱਕ ਧਰਮ ਨੂੰ ਸਤਿਕਾਰ ਮਿਲੇ ਤੇ ਹਰ ਇੱਕ ਧਰਮ ਦਾ ਬੰਦਾ ਉਰੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੇ। ਸਾਡੀ ਬੇਨਤੀ ਹੈ, ਅਸੀਂ ਮੰਗ ਪੱਤਰ ਮਾਣਯੋਗ ਰਾਸ਼ਟਰਪਤੀ ਜੀ ਦੇ ਨਾਮ ਜਿਹੜਾ ਦੇਣਾ ਹੈ, ਉਹਨੂੰ ਬੜੇ ਤਰੀਕੇ ਨਾਲ ਉਹਨੂੰ ਡਸਟਬਿਨ ਦੀ ਟੋਕਰੀ 'ਚ ਨਾ ਸੁੱਟਿਆ ਜਾਵੇ, ਉਹਨੂੰ ਸਾਡੀ ਮੰਗ ਪੱਤਰ ਨੂੰ ਪਹੁੰਚਾਇਆ ਜਾਵੇ, ਤਾਂ ਜੋ ਸਾਡੀ ਇਹ ਜਿਹੜੀ ਮੰਗ ਹੈ, ਇਹਨੂੰ ਬੜੇ ਪੁਰਜ਼ੋਰ ਤਰੀਕੇ ਨਾਲ ਪੂਰਨ ਕਰਿਆ ਜਾਵੇ ਜੀ।
28 ਮਹੀਨੇ ਹੋ ਗਏ ਜੀ ਅੱਜ ਮੋਰਚੇ ਨੂੰ ਬੈਠੇ ਨੂੰ, ਸੱਤ ਫੇਸ ਲੱਗਿਆ ਹੋਇਆ ਤੁਹਾਡੀਆਂ ਬਰੂਹਾਂ ਦੇ ਜੀ, ਤੇ ਨਾ ਕੋਈ ਹਿਲਜੁਲ ਹੋਈ, ਨਾ ਵਾਸਤਾ ਹੈ। ਜਦ ਕਿ ਇਹ ਲੋਕ ਸਭਾ 'ਚ ਵੀ ਉੱਥੇ ਵੀ ਇੱਕ ਪਾਸ ਹੋਇਆ ਸੀ ਵੀ ਜਿਹੜੇ ਵੀ ਬੰਦੀ ਸਿੰਘ ਹੈ ਸਾਡੇ, ਜਿੰਨੇ ਵੀ ਹੈਗੇ, ਉਹ ਜਿੰਨੇ ਵੀ ਸਜ਼ਾ ਭੁਗਤ ਚੁੱਕੇ, ਸਾਰੇ ਰਿਹਾ ਕਰਤੇ ਜਾਣ। ਪਿੱਛੇ ਜੀ ਹੁਣ ਰਣਜੀਤ ਜੀ ਵਾਲੇ ਜਿਹੜੇ ਕਾਤਲ ਸੀ, ਉਹ ਵੀ ਰਿਹਾ ਹੋ ਗਏ ਨੇ, ਉਹਨਾਂ ਨੂੰ ਅਹੁਦੇਦਾਰੀਆਂ ਵੀ ਮਿਲ ਗਈਆਂ। ਸਾਡੇ ਜਿਹੜੇ ਸਿੰਘ ਨੇ, ਉਹ ਹਾਲ ਤੱਕ ਰਿਹਾ ਵੀ ਨਹੀਂ ਹੋਏ। ਉਹਨਾਂ ਨੂੰ ਘਰਦਿਆਂ ਨੂੰ ਵੀ ਬੰਦੀ ਸਿੰਘ ਪੰਜਾਬ 'ਚ ਵੀ ਨਹੀਂ ਆਉਣ ਦੇ ਜਾ ਰਹੇ, ਜਦ ਕਿ ਰਾਮ ਰਹੀਮ ਵਰਗੇ ਜਿਹੜੇ ਕਾਤਲ ਨੇ, ਜਿਹੜੇ ਸਭ ਕਾਸੀ ਦੇ ਮਤਲਬ ਕਿ ਸਭ ਕੁਝ ਬਲਾਤਕਾਰੀ ਨੇ, ਉਹਨਾਂ ਨੂੰ ਪਰੋਲ ਤੇ ਵੀ ਛੱਡਿਆ ਜਾ ਰਿਹਾ ਤੇ ਸਾਡੇ ਸਿੰਘਾਂ ਨੂੰ ਪੰਜਾਬ 'ਚ ਵੀ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਰਾਸ਼ਟਰਪਤੀ ਜੀ ਨੂੰ, ਸਰਕਾਰਾਂ ਨੂੰ ਵੀ ਪਲੀਜ਼ ਨਾ ਇਹਨੂੰ ਆਪਾਂ ਨਾ ਇਹਨੂੰ ਵਾਧਾ ਕਰੀਏ ਤੇ ਬਹੁਤ ਸਤਿਕਾਰਯੋਗ ਸਾਡੇ ਜਿਹੜੇ ਸਿੰਘ ਨੇ ਰਿਹਾ ਕੀਤੇ ਜਾਣ।
ਅੱਜ ਕੱਲ੍ਹ ਸਾਡੇ ਜਿਹੜੇ ਵੀ ਸਿੰਘ ਹੈਗੇ, ਉਹ ਜੇਲ੍ਹਾਂ ਦੇ ਵਿੱਚ ਇਸ ਵਕਤ ਬਿਮਾਰ ਵੀ ਚੱਲ ਰਹੇ, ਉਹਨਾਂ ਦੀ ਸਿਹਤਾਂ ਵੀ ਬਹੁਤ ਖਰਾਬ ਹੋ ਰਹੀਆਂ। ਉਹਨਾਂ ਦੀ ਸਿਹਤਾਂ ਦਾ ਵੀ ਬਹੁਤ ਧਿਆਨ ਰੱਖਿਆ ਜਾਵੇ। ਅਸੀਂ ਤਾਂ ਇਹੀ ਮੰਗ ਕਰਦੇ, ਉਹ ਵੀ ਇਨਸਾਨ ਹੈ, ਆਪਾਂ ਵੀ ਇਨਸਾਨ ਹੈ, ਸਾਰੇ ਇਨਸਾਨ ਇਨਸਾਨ ਦਾ ਨਹੀਂ ਸੋਚੂਗਾ ਤੇ ਹੋਰ ਕੌਣ ਸੋਚੂਗਾ? ਆਪਾਂ ਨੇ ਇੱਕ ਦੂਜੇ ਦਾ ਸੋਚਣਾ, ਸਾਡਾ ਦੇਸ਼ ਤਦੇ ਤਰੱਕੀ ਕਰੂਗਾ, ਤਦੇ ਅਸੀਂ ਕਿਤੇ ਕਾਮਯਾਬ ਹੋਵਾਂਗੇ। ਜੇ ਅਸੀਂ ਇਸੀ ਤਰ੍ਹਾਂ ਲੜਦੇ ਭਿੜਦੇ ਰਹੇ ਕਿਤੇ ਵਾਹਿਗੁਰੂ।
ਖੜੇ ਹੋ ਜਾਓ,